20 ਘੰਟੇ ਤੋਂ ਲਗਾਤਾਰ ਸਮਾਣਾ ਇਲਾਕੇ ਤੇ ਬਰਸਾਤ ਹੋ ਰਹੀ ਹੈ। ਬਰਸਾਤ ਨੇ ਜਨਜੀਵਨ ਪ੍ਰਭਾਵਿਤ ਕੀਤਾ ਹੈ। ਭਾਵੇਂ ਸਮਾਣਾ ਦਾ ਕੋਈ ਇਲਾਕਾ ਹੋਵੇ, ਬੜੇਚਾ ਪੱਤੀ ਹੋਵੇ, ਬੱਸ ਸਟੈਂਡ ਹੋਵੇ ਜਾਂ ਔਰ ਕੋਈ ਕਲੋਨੀ, ਹਰ ਇਲਾਕੇ ਦੇ ਵਿੱਚ ਬਰਸਾਤ ਦਾ ਪਾਣੀ ਜਮ੍ਹਾਂ ਹੋਣ ਨਾਲ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੈ। ਸਕੂਲਾਂ ਦੇ ਮੂਹਰੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਬੜੇਚਾ ਪੱਤੀ ਦਾ ਸਕੂਲ ਹੈ, ਜਿਹੜਾ ਕਿ ਐਲੀਮੈਂਟਰੀ ਸਕੂਲ ਹੈ। ਇਸ ਸਕੂਲ ਦੇ ਵਿੱਚ ਵੀ, ਇਸ ਦੇ ਜਿਹੜੇ ਸਕੂਲ ਦੇ ਬਾਹਰ ਤੁਸੀਂ ਦੇਖ ਰਹੇ ਹੋ, ਲਗਾਤਾਰ ਬਰਸਾਤ ਦਾ ਪਾਣੀ ਹੁਣ ਕੁਛ ਥੋੜਾ ਘਟਿਆ ਹੈ, ਲੇਕਿਨ ਇਹ ਗੰਦਾ ਪਾਣੀ ਜਮ੍ਹਾਂ ਹੋਣ ਨਾਲ ਲੋਕਾਂ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਕੂਲ ਦੇ ਅਧਿਆਪਕ ਇਸ ਪਾਸੇ ਖੜੇ ਹੈ, ਅਧਿਆਪਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਸਕੂਲ ਦੇ ਵਿੱਚ ਅੱਜ ਬਰਸਾਤ ਹੋਣ ਨਾਲ ਜਿਹੜਾ ਪਾਣੀ ਜਮ੍ਹਾਂ ਹੋਇਆ, ਇਸ ਦਾ ਕੋਈ ਪ੍ਰਭਾਵ, ਤੁਹਾਡੇ ਸਕੂਲ ਦੇ ਵਿਦਿਆਰਥੀ ਕਿੰਨੇ ਪ੍ਰੈਜ਼ੈਂਟ ਪਹਿਲੇ ਹੁੰਦੇ ਤੇ ਅੱਜ ਕੀ ਹਾਲਾਤ ਹੈ?
ਸਰ, ਮੈਂ ਜਸਵੀਰ ਸਿੰਘ, ਈਟੀਟੀ ਅਧਿਆਪਕ ਜੀ।
ਕਿਹੜੇ ਸਕੂਲ 'ਚ ਹੋ?
ਸਰਕਾਰੀ ਐਲੀਮੈਂਟਰੀ ਸਕੂਲ ਬੜੇਚਾ ਪੱਤੀ।
ਕੀ ਹਾਲਾਤ ਹੈ, ਬਰਸਾਤ ਦਾ ਪਾਣੀ ਜਮ੍ਹਾਂ ਹੈ ਅੱਗੇ?
ਸਰ, ਬਰਸਾਤ ਬਹੁਤ ਜ਼ਿਆਦਾ ਹੋਣ ਕਰਕੇ ਅੱਜ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ। ਸਗੋਂ ਅਸੀਂ ਵੀ ਲੰਘ ਕੇ ਬੜੀ ਮੁਸ਼ਕਲ ਨਾਲ ਆਏ ਹਾਂ। ਪਾਣੀ ਇੱਥੇ ਤੱਕ ਲੱਗਿਆ ਹੋਇਆ ਸੀ। ਹਮੇਸ਼ਾ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ ਲੰਘਣ ਜਾਣ ਦੇ ਵਿੱਚ। ਬੱਚਿਆਂ ਦੀ ਗਿਣਤੀ ਬਹੁਤ ਘੱਟ ਹੋਣ ਕਾਰਨ।
ਅੱਜ ਕਿੰਨੇ ਕੁ ਬੱਚੇ ਆਏ ਪ੍ਰੈਜ਼ੈਂਟ ਹੈ?
ਬੱਚੇ ਅੱਜ 15 ਕੁ ਬੱਚੇ ਨੇ ਜੀ ਟੋਟਲ।
ਟੋਟਲ ਕਿੰਨੇ ਹੈ?
250 ਦੇ ਕਰੀਬ ਨੇ ਜੀ ਬੱਚੇ।
250 ਵਿਦਿਆਰਥੀ ਹੈ, ਲੇਕਿਨ ਬਰਸਾਤ ਦਾ ਪਾਣੀ ਸਕੂਲ ਦੇ ਦਰਵਾਜ਼ੇ ਦੇ ਅੱਗੇ ਹੋਣ ਕਰਕੇ ਵਿਦਿਆਰਥੀ ਕੀ ਹਾਜ਼ਰੀ ਘਟੀ ਹੈ। 250 ਵਿਦਿਆਰਥੀ ਇਸ ਸਕੂਲ 'ਚ ਪੜ੍ਹਦੇ ਹਨ, ਲੇਕਿਨ 15 ਵਿਦਿਆਰਥੀ ਹੀ ਸਕੂਲ ਦੇ ਪਹੁੰਚੇ, ਕਿਉਂਕਿ ਸਕੂਲ 'ਚ ਆਉਣ ਦੇ ਰਸਤੇ ਦੇ ਵਿੱਚ ਸਾਰਾ ਪਾਣੀ ਹੈ। ਛੋਟੇ ਬੱਚੇ ਹੈ, ਪ੍ਰਾਇਮਰੀ ਸਕੂਲ ਦੇ ਵਿਦਿਆਰਥੀ, ਕੋਈ 10 ਸਾਲ ਦਾ, ਕੋਈ 12 ਸਾਲ ਦਾ ਬੱਚਾ ਹੁੰਦਾ ਹੈ। ਸਕੂਲ 'ਚ ਆਉਣ 'ਚ ਕਿੰਨੇ ਮਾਪੇ ਨਹੀਂ ਭੇਜਣਾ ਚਾਹੁੰਦੇ ਕਿਉਂਕਿ ਬਿਜਲੀ ਕੇ ਜਿਹੜੇ ਮੀਟਰ ਲੱਗੇ ਹੈ, ਉਹ ਵੀ ਥੱਲੇ ਲੱਗੇ ਹੈ। ਕੋਈ ਕਰੰਟ ਆ ਗਿਆ ਕਿਸੇ ਬੱਚੇ ਦਾ, ਜ਼ਿੰਦਗੀ ਦਾ ਨੁਕਸਾਨ ਵੀ ਹੋ ਸਕਦਾ ਹੈ। ਔਰ ਸ਼ਹਿਰ ਦੇ ਗੜ੍ਹ ਮਹੱਲੇ ਦੇ ਵਿੱਚ ਬਰਸਾਤ ਕਰਕੇ ਇੱਕ ਘਰ ਵੀ ਛੱਤ ਡਿੱਗੀ ਹੈ, ਉਸ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਜ਼ਰੂਰ ਹੋਇਆ ਹੈ। ਲਗਾਤਾਰ ਬਰਸਾਤ ਨੇ ਇਲਾਕੇ ਦੇ ਵਿੱਚ ਜੀਵਨ ਪ੍ਰਭਾਵਿਤ ਕੀਤਾ।
ਮੇਰਾ ਨਾਮ ਬੱਲੀ ਰਾਮ ਹੈ ਜੀ। ਹਾਲਾਤ ਬਹੁਤ ਮਾੜੇ ਨੇ ਜੀ। ਸਾਡਾ ਤਾਂ ਇੱਥੋਂ ਲੰਘਣਾ ਵੀ ਹਰਾਮ ਹੋਇਆ ਪਿਆ। ਛੋਟੇ ਛੋਟੇ ਜਵਾਕ ਨੇ, ਨਾ ਸਕੂਲ ਆ ਸਕਦੇ ਨੇ, ਨਾ ਪੜ੍ਹ ਸਕਦੇ ਨੇ। ਪਾਣੀ ਪਾਣੀ, 4-4, 5-5 ਘੰਟੇ ਪਾਣੀ ਨਹੀਂ ਨਿਕਲਦਾ ਗਲੀ ਚੋਂ ਜੀ।
ਤੇ ਤੁਹਾਡੇ ਘਰਾਂ 'ਚ ਕਿੰਨੀ ਮੁਸ਼ਕਿਲ ਆਉਂਦੀ ਹੈ?
ਘਰਾਂ 'ਚ ਜੀ ਬਹੁਤ ਪਾਣੀ ਅੰਦਰ ਸਿੱਧਾ ਵੜ ਜਾਂਦਾ ਸਾਡੇ। ਬਹੁਤ ਮੁਸ਼ਕਲ ਹੁੰਦੀ ਹੈ ਲੰਘਿਆ ਨਹੀਂ।
ਸਕੂਲ ਦੇ ਬੱਚੇ ਆਏ ਨਹੀਂ?
ਸਕੂਲ ਦੇ ਬੱਚੇ ਆਏ ਨਹੀਂ, ਪਾਣੀ ਹੈ ਜੀ, ਲੰਘਿਆ ਨਹੀਂ ਜਾਂਦਾ। ਛੋਟੇ ਛੋਟੇ ਜਵਾਕ ਨੇ, ਐਡਾ ਐਡਾ ਪਾਣੀ ਹੋ ਜਾਂਦਾ ਲੱਕ ਲੱਕ ਜਿੱਡਾ। ਵਿਚਾਰੇ ਕਿੱਥੋਂ ਲੰਘ ਕੇ ਆਉਣ, ਛੋਟੇ ਛੋਟੇ ਬੱਚੇ ਨੇ।
ਹਾਲਾਤ ਦੇਖੋ ਜੀ, ਬਹੁਤ ਮਾੜੇ ਨੇ ਜੀ। ਦੇਖੋ, ਘਰਾਂ 'ਚ ਪਾਣੀ ਵੜਿਆ ਹੋਇਆ ਜੀ। ਕਿਤੇ 250 ਬੱਚਾ ਸਕੂਲ 'ਚ ਆਉਂਦਾ ਹੁੰਦਾ ਜੀ ਡੇਲੀ। ਅੱਜ ਸੋਮਵਾਰ ਦਾ ਦਿਨ ਹੈ ਜੀ, 15 ਬੱਚੇ ਆਏ ਸਕੂਲ 'ਚ ਆਏ ਨੇ ਜੀ। ਅਸੀਂ ਬੱਚੇ ਨਹੀਂ ਭੇਜ ਸਕੇ ਜੀ ਸਕੂਲ 'ਚ। ਘਰਾਂ 'ਚ ਦੇਖ ਲਓ, ਹਰ ਕੋਈ ਘਰ ਬੈਠੇ ਨੇ ਜੀ, ਕੋਈ ਕੰਮਾਂ ਤੇ ਨਹੀਂ ਜਾ ਰਿਹਾ ਜੀ। ਬਹੁਤ ਮਾੜੇ ਹਾਲਾਤ ਨੇ।
ਤੁਸੀਂ ਦੇਖੋ ਵੀ ਸਾਹਮਣੇ ਘਰਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਘਰ ਨੇ, ਘਰ ਦੇ ਦਰਵਾਜ਼ੇ ਦੇ ਅੱਗੇ ਪਾਣੀ ਖੜ੍ਹਾ ਹੈ, ਜਿਸ ਕਰਕੇ ਇੱਥੇ ਆਮ ਲੋਕ ਹੈ, ਉਹ ਪਰੇਸ਼ਾਨ ਹੈ। ਇੱਧਰ ਵੀ ਦੇਖ ਲਓ ਤੁਸੀਂ, ਜਿਹੜੇ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ ਹੈ, ਸਾਰੇ ਘਰਾਂ ਦੇ ਮੂਹਰੇ ਪਾਣੀ ਹੈ। ਔਰ ਹਾਂ, ਕਿਹੜਾ ਮਹੱਲਾ ਹੈ ਤੁਹਾਡਾ ਇਹ?
ਪੁਸ਼ਪਾ।
ਕਿੰਨਾ ਪਾਣੀ ਖੜਿਆ ਘਰ ਦੇ ਮੂਹਰੇ ਤੁਹਾਡੇ?
ਬਸ ਬਹੁਤ ਪਾਣੀ ਬਸ।
ਇੰਨਾ ਤੱਕ ਪਾਣੀ ਆ ਜਾਂਦਾ ਇੰਨਾ।
ਇੰਨਾ ਨਾ ਪਾਣੀ ਹੈ?
ਬੱਚੇ ਬਹੁਤ ਤੰਗ ਹੁੰਦੇ ਨੇ ਸਕੂਲ ਜਾਣ ਵਾਸਤੇ ਵੀ। ਚੱਕ ਕੇ ਲੈ ਗਏ ਨੇ, ਚੱਕ ਕੇ ਲੈ ਕੇ ਗਏ ਨੇ ਬੱਚੇ ਨੂੰ, ਸਿਰ ਤੇ ਬਿਠਾ ਕੇ, ਮੋਢੇ ਤੇ ਬਿਠਾ ਕੇ ਗਏ ਨੇ।
ਆ ਸਕੂਲ ਔਖੇ ਤੇ ਰਾਤ ਨੂੰ
ਕਾਫੀ ਤੰਗ ਹੁੰਦੇ ਆ, ਪਾਣੀ ਸਾਰੀ ਕਮਰੇ 'ਚ ਬਹੁਤ ਭਰ ਗਿਆ ਸੀ ਪਾਣੀ, ਸਾਰੀ ਰਾਤ ਪਾਣੀ ਕੱਢਦੇ ਰਹੇ ਸੀ।
ਅੱਛਾ, ਘਰਾਂ 'ਚ ਪਾਣੀ ਵੜ ਗਿਆ ਇੱਥੇ ਸਾਰੇ?
ਹੋਰ ਕੀ, ਕਾਫੀ ਪਰੇਸ਼ਾਨ ਹੁੰਦੇ ਆ, ਗਲੀ ਕੋਈ ਆਉਂਦੀ ਨਹੀਂ ਹੈਗੀ। ਇੰਨਾ ਇੰਨਾ ਪਾਣੀ ਖੜ ਗਿਆ, ਬਸ ਅੰਦਰ ਅੰਦਰ ਵੜ ਜਾਂਦਾ ਸਾਰੇ ਸਾਰੇ ਬਿਸਤਰੇ, ਕੱਪੜੇ, ਭਾਂਡੇ ਸਾਰੇ।
ਸਾਰੇ ਖਰਾਬ ਹੁੰਦੇ ਆ।
ਹੋਰ ਕੀ।
ਸ਼ੀਤਲ ਰਾਣੀ।
ਕਿਹੜਾ ਏਰੀਆ ਹੈ?
ਬੜੇਚਾ ਪੱਤੀ।
ਕੀ ਹਾਲਾਤ ਹੈ ਬਰਸਾਤ ਦੇ?
ਬਹੁਤ ਬੁਰਾ ਹਾਲ ਹੈ ਸਾਡਾ ਤਾਂ। ਸਾਰੀ ਰਾਤ ਨਹੀਂ ਸੁੱਤੇ ਹੈਗੇ, ਸਾਰੀ ਰਾਤ ਬੱਚੇ ਸਾਰੇ ਰਾਤ ਤੰਗ ਹੋਏ ਆ, ਵੱਡੇ ਵਡੇਰੇ ਸਾਰੇ ਸਾਰੀ ਰਾਤ ਪਾਣੀ ਕੱਢਦੇ ਰਹੇ ਆ।
ਕਿੰਨਾ ਕਿੰਨਾ ਪਾਣੀ ਅੰਦਰ ਆ ਗਿਆ?
ਅੰਦਰ 4-4 ਫੁੱਟ ਆ ਜਾਂਦਾ ਪਾਣੀ।
ਹੁਣ ਕਰਦੇ ਬੂਹੇ ਪਾਣੀ ਪਾਣੀ ਖੜਿਆ ਹੈ?
ਹਾਂਜੀ, ਬੂਹੇ ਦੇ ਅੱਗੇ ਖੜਾ ਪਾਣੀ ਸਾਰਾ, ਬਾਲਟੇ ਨਾਲ ਕੱਢ ਕੱਢ ਕੇ ਬੁਰਾ ਹਾਲ ਹੋਈ ਜਾਂਦਾ। ਸਾਡੇ ਤਾਂ ਰੋਟੀ ਪਾਣੀ ਛੁੱਟਿਆ ਪਿਆ।
ਹਾਂ ਭੈਣ ਜੀ, ਕੀ ਨਾਮ ਤੁਹਾਡਾ?
ਸਰੋਜ ਰਾਣੀ।
ਹਾਂ, ਤੇ ਕਿਹੜੇ ਮਹੱਲੇ ਰਹਿੰਦੇ ਹੋ?
ਆਹੀ ਗੜ ਮੁਹੱਲਾ ਹੀ ਹੈ। ਹਾਂਜੀ, ਆ ਉੱਪਰ ਆ ਬਾਹਰਲਾ ਹੀ ਸਾਰਾ ਗਿਰ ਗਿਆ।
ਤੇ ਕੌਣ ਕੌਣ ਸੋ ਰਿਹਾ ਸੀ ਇਹਦੇ ਵਿੱਚ?
ਇਹ ਉਹ ਪਿਛਲੇ ਅੰਦਰ ਸੀ, ਮੈਂ ਨਹੀਂ ਬਾਹਰ ਸੀ, ਮੈਂ ਸਾਮਾਨ ਸੰਭਾਲ ਰਹੀ ਸੀ, ਸਾਰੀ ਕੰਧ ਬਾਹਰਲੀ ਵੀ ਗਿਰ ਗਈ ਨਾਲ ਦੀ ਨਾਲ ਬਹੁਤ ਸਾਰਾ। ਫਿਰ ਮੈਂ ਅੜ ਗਈ ਨਾਲ ਹੀ, ਫਿਰ ਇਸਨੇ ਆਵਾਜ਼ ਮਾਰੀ ਧੱਕੇ ਸੇ, ਤੂੰ ਨੀਚੇ ਨੀਚੇ ਆ, ਬਾਹਰ ਆ ਜਾ।
ਥੱਲੇ ਮਤਲਬ?
ਨੀਚੇ ਸੀ ਮੈंने ਖਿੱਚ ਕੇ ਬਾਹਰ ਨਿਕਾਲਿਆ ਇਸਨੇ ਮੁਝੇ।
ਕੀ ਕੀ
और कुछ बस छत छत गिर गई, अब सिलेंडर बाहर पड़ा है मेरा। हाँ, मैं ਇਕੱਲੀ ਬਾਹਰ ਹੀ थी, ਵੇ ਉਹ ਅੰਦਰਲੇ ਪਾਸੇ ਸੁੱਤੇ ਸੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.